ਪੂਰੀ ਕਰ ਲਓ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਕਬੂਤਰਬਾਜ਼ ਭਰਾਵਾਂ ਨੂੰ। ਬਈ ਧੰਨਵਾਦ ਕਰਦੇ ਹਾਂ ਗੁਰਮੀਤ ਸਿੰਘ ਖੁੱਡੀਆਂ ਮੰਤਰੀ ਸਾਹਿਬ ਦਾ, ਜਿਨ੍ਹਾਂ ਨੇ ਜਿਹੜੀ ਆਪਣੀ ਕਬੂਤਰਬਾਜ਼ਾਂ ਤੇ ਇੱਕ ਲੈਟਰ ਕੱਢੀ ਸੀਗੀ, ਉਹ ਡਾਇਰੈਕਟਰ ਸਾਹਿਬ ਨੂੰ ਕਹਿ ਕੇ ਉਹਨਾਂ ਨੇ ਆ ਵਾਪਸ ਕਰਾ ਲਈ ਲੈਟਰ, ਆਪਾਂ ਨੂੰ ਲੈਟਰ ਦੇਤੀ। ਜਿਹੜੀ ਆਪਾਂ ਨੂੰ ਕਬੂਤਰਬਾਜ਼ੀਆਂ ਤੇ ਉਹਨਾਂ ਨੇ ਕੋਈ ਪਾਬੰਦੀ ਲਾਈ ਸੀਗੀ, ਉਹ ਸਾਰੇ ਡਿਪਟੀ ਸਾਹਿਬ ਨੂੰ, ਸਾਰਿਆਂ ਨੂੰ ਉਹਨਾਂ ਨੇ ਮਾਰਕ ਕਰਤੀ। ਧੰਨਵਾਦ ਕਰਦੇ ਹਾਂ ਅਸੀਂ ਸਾਡੇ ਖੁੱਡੀਆਂ ਸਾਹਿਬ ਦਾ ਤੇ ਧੰਨਵਾਦ ਕਰਦੇ ਹਾਂ ਆਪਣੇ ਖਾਲਸਾ ਸਾਹਿਬ, ਐਮਪੀ ਸਾਹਿਬ।
ਸਰਬਜੀਤ ਸਿੰਘ ਖਾਲਸਾ ਐਮਪੀ ਫਰੀਦਕੋਟ, ਜਿਹੜੇ ਸਾਡੇ ਨਾਲ ਜਾ ਕੇ ਤੇ ਵਧੀਆ ਉਹਨਾਂ ਨੇ ਕਿਸੇ ਢੰਗ ਨਾਲ ਸਾਡੀ ਗੱਲਬਾਤ ਉੱਥੇ ਕਰਵਾਈ ਤੇ ਜਿਹੜੀ ਉਹਨਾਂ ਦੀ ਗੱਲ ਖੁੱਡੀਆਂ ਸਾਹਿਬ ਨੇ ਮੰਨ ਕੇ ਤੁਰੰਤ ਹੀ ਇਹ ਲੈਟਰ ਦਾ ਜਿਹੜੀ ਸਾਨੂੰ ਦਵਾ ਦਿੱਤੀ, ਜਿਹੜੀ ਵਾਪਸ ਲਈ।
ਫਰੀਦਕੋਟ। ਹਾਂਜੀ, ਹੁਣ ਕੋਈ ਪ੍ਰੋਬਲਮ ਨਹੀਂ ਹੈਗੀ ਆਪਣੀ ਕਬੂਤਰਬਾਜ਼ੀ ਨੂੰ, ਆਪਣੀਆਂ ਬਾਜ਼ੀਆਂ ਆਪਾਂ ਆਰਾਮ ਨਾਲ ਕਰਾ ਸਕਦੇ ਹਾਂ ਵਧੀਆ ਤਰੀਕੇ ਨਾਲ ਕੋਈ।
ਆਹ ਜਿਹੜੀ ਲੈਟਰ ਹੈ, ਆਪਦੇ ਨਿੱਜੀ ਜੋ ਤੁਹਾਨੂੰ ਥਾਣਾ ਲੱਗਦਾ ਹੈ, ਉਹਦੇ ਵਿੱਚ ਆਪ ਹੀ ਜਾ ਕੇ ਫੜਾ ਦਿਓ, ਕਿਉਂਕਿ ਇਹ ਜਿਹੜੀ ਕਈ ਵਾਰੀ ਲੈਟਰ ਹੌਲੀ ਹੌਲੀ ਡਿਲੇ ਹੋ ਜਾਂਦੀ ਹੈ। ਇਹ ਪਹਿਲਾਂ ਹੀ ਇਹ ਆਪਦਾ ਜਿਹੜਾ ਪੱਤਰ ਆ, ਤੁਸੀਂ ਆਪਦੇ ਥਾਣੇ ਜਾ ਕੇ ਫੜਾ
ਤੇ ਲੈਟਰ ਆਪਾਂ ਸਾਰਿਆਂ ਨੂੰ ਸ਼ੇਅਰ ਕਰ ਦਾਂਗੇ ਬਾਕੀ।
ਲੈਟਰ ਇਹ ਗਰੁੱਪਾਂ ਦੇ ਵਿੱਚ ਸ਼ੇਅਰ ਹੋ ਜਾਊ।
PDF file ਬਣਾ ਕੇ, ਠੀਕ ਹੈ ਬਾਈ।